ਜ਼ਿਮਨੀ ਚੋਣਾਂ ਤੋਂ ਪਹਿਲਾਂ ਅੰਮ੍ਰਿਤਪਾਲ ਗਰੁੱਪ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਹੈ। ਅੰਮ੍ਰਿਤਪਾਲ ਦੀ ਜਿੱਤ ਤੋਂ ਬਾਅਦ ਅੰਮ੍ਰਿਤਪਾਲ ਦੇ ਸਾਥੀਆਂ ਦੇ ਵੱਲੋਂ ਜ਼ਿਮਨੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਹੈ, ਪਰ ਅੰਮ੍ਰਿਤਪਾਲ ਨੂੰ ਉਸ ਬਾਰੇ ਕੋਈ ਜਾਣਕਾਰੀ ਨਹੀਂ ਤੇ ਉਸ ਦੇ ਨਾਲ ਹੀ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਹਾਲੇ ਤੱਕ ਕੋਈ ਗੱਲਬਾਤ ਨਹੀਂ ਕੀਤੀ ਗਈ। ਇਸ ਦੀ ਪੁਸ਼ਟੀ ਉਹਨਾਂ ਦੇ ਪਿਤਾ ਵੱਲੋਂ ਕੀਤੀ ਗਈ ਹੈ। ਆਓ ਸੁਣਾਉਂਦੇ ਹਾਂ ਕੀ ਕਿਹਾ ਅੰਮ੍ਰਿਤਪਾਲ ਦੇ ਪਿਤਾ ਨੇ।
ਅਜੇ ਸਾਨੂੰ ਉਧਰੋਂ ਨਾ ਤੇ ਡਿਬਰੂਗੜ੍ਹ ਤੋਂ ਤੇ ਨਾ ਹੀ ਇਹਨਾਂ ਪਰਿਵਾਰਾਂ ਨੇ ਅਜੇ ਸਾਡਾ ਕੋਈ ਸੰਪਰਕ ਹੋਇਆ ਇਹਦੇ ਬਾਰੇ 'ਚ, ਅਜੇ ਕੋਈ ਸਾਡੇ ਕੋਲ ਜਾਣਕਾਰੀ ਨਹੀਂ।
ਜੀ।
ਤੇ ਜੇ ਨਾਲੇ ਸਮਾਂ ਰਹਿੰਦਾ ਵਾ ਤੇ ਪਤਾ ਨਹੀਂ ਕਦੋਂ ਇਹਦਾ ਨੋਟੀਫਿਕੇਸ਼ਨ ਹੁੰਦਾ, ਫਿਰ ਉਦੋਂ ਬਾਅਦ 'ਚ ਦੇਖ ਲਾਂਗੇ ਸਮੇਂ ਤੇ।
ਜੀ। ਜੀ, ਮਤਲਬ ਭਾਈ ਅੰਮ੍ਰਿਤਪਾਲ ਜੀ ਤੋਂ ਬਾਅਦ ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ? ਦਲਜੀਤ ਕਲਸੀ ਜੀ ਲੜ ਰਹੇ ਆ, ਭਾਵੇਂ ਪ੍ਰਧਾਨ ਮੰਤਰੀ ਵਾਜੇ ਕੇ ਲੜ ਰਹੇ ਨੇ, ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਨਹੀਂ, ਨਹੀਂ, ਅੰਮ੍ਰਿਤਪਾਲ ਨਾਲ ਵੀ ਸਾਡੀ ਵਾਹਵਾ ਦਿਨ ਹੋ ਗਏ ਗੱਲ ਨਹੀਂ ਹੋਈ ਅਜੇ।
ਜੀ।
ਤੇ ਕੋਈ ਉਹਨਾਂ ਦਾ ਆਉਂਦਾ ਫੋਨ ਫਾਨ ਤੇ ਫਿਰ ਕੀ ਉਹ ਕੀ ਇਹਦੇ ਵਿਸ਼ੇ ਤੇ ਕੀ ਕੀ ਆਪਾਂ ਫਿਰ ਹੀ ਕੋਈ ਇਹ ਤੇ ਪ੍ਰਤੀਕਰਮ ਦੇ ਸਕਦੇ।
ਠੀਕ ਹੈ ਜੀ, ਮਤਲਬ ਹਾਲੇ ਤੱਕ ਕੋਈ ਵੀ ਗੱਲਬਾਤ ਨਹੀਂ ਹੋਈ। ਜਿਸ ਤਰ੍ਹਾਂ ਦਲਜੀਤ ਕਲਸੀ ਜੀ ਦੀ ਪਤਨੀ ਦੇ ਵੱਲੋਂ ਵੀ ਇੱਕ ਵੀਡੀਓ ਜਾਰੀ ਕੀਤੀ ਗਈ ਸੀ, ਤਾਂ ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਕਿ ਸਾਰੇ ਰਲ ਮਿਲ ਕੇ ਲੜ ਰਹੇ ਆ, ਤੁਸੀਂ ਸਮਰਥਨ ਕਰ ਰਹੇ ਹੋ ਉਹਨਾਂ ਦਾ?
ਹਾਂ। ਹਾਂਜੀ ਹਾਂਜੀ। ਨਹੀਂ, ਜੇ ਲੜਾਂਗੇ ਤਾਂ ਰਲ ਮਿਲ ਕੇ ਲੜਾਂਗੇ, ਪਰ ਅਜੇ ਕੋਈ ਹੋਈ ਨਹੀਂ ਗੱਲ ਇਸ ਵਿਸ਼ੇ ਤੇ। ਠੀਕ ਹੈ ਜੀ।
ਜੀ।